ਆ ਮਿੱਟੀ ਝਟਕੇ ਕਿਤੇ ਕੈਨੇਡਾ ਪਾ ਜਾਣੇ ਹੋ ਕਿਤੇ ਅਮਰੀਕਾ ਤੁਰੇ ਜਾਣੇ ਹੋ ਕਿ ਆ ਜਿਹੜਾ ਗੁਰੂਆਂ ਦੇ ਨਾਂ ਤੇ ਵਸਦਾ ਪੰਜਾਬ ਇਹ ਕਿਹਦੇ ਹਵਾਲੇ ਕਰ ਚੱਲੇ ਹੋ ਕੋਈ ਪਿੰਡ ਵੇਖ ਲੋ ਜੰਗਸਟਰ ਨੌਜਵਾਨ ਮੁੰਡਾ ਨਜ਼ਰ ਨਹੀਂ ਆਉਂਦਾਗਾ ਕੌਣ ਨਰਾਜ ਕਰੂਗਾ ਇੱਥੇ ਇਹ ਸਰਕਾਰਾਂ ਦੀ ਸਾਜ਼ਿਸ਼ ਹੈ ਤੁਹਾਡੀ ਜ਼ਮੀਨ ਵੀ ਲੈਣਗੇ ਤੁਹਾਨੂੰ ਬਾਹਰ ਵੀ ਭੇਜਣਗੇ ਤਾਂ ਜੋ ਜਿੱਥੇ ਤੁਸੀਂ ਰਹਿੰਦੇ ਸੀ ਜਿਹੜੀ ਤੁਹਾਡੀ ਤਾਕਤ ਸੀ ਉਹ ਤੁਹਾਡੀ ਨਾ ਰਵੇ ਆ ਫਲਸਤੀਨ ਵੇਖ ਰਹੇ ਹੋ ਨਾ ਇਜ਼ਰਾਇਲ ਤੇ ਫਲਸਤੀਨ ਲੜ ਰਹੇ ਨੇ ਆਪ ਦੀ ਜ਼ਮੀਨ ਲਈ ਲੜ ਰਹੇ ਨੇ ਬੱਚੇ ਤੱਕ ਮਾਰ ਦਿੱਤੇ ਲੱਖਾਂ ਬੱਚੇ ਮਾਰੇ ਗਏ ਨੇ ਬੰਬਾਂ ਨਾਲ ਲੜਾਈ ਕਾਦੀ ਹੈ ਇੱਕ ਥੋੜੀ ਜੀ ਜ਼ਮੀਨ ਦੀ ਤੇ ਸਾਸੀ ਆਪ ਦੀ ਹੁੰਦੀ ਸੁੰਦੀ ਜ਼ਮੀਨ ਛੱਡ ਕੇ ਭੱਜੇ ਜਾ ਰਹੇ ਕਿਉਂ ਬੱਜ ਰਿਹਾ ਸਿਸਟਮ ਖਰਾਬ ਹੈ ਸਿਸਟਮ ਕਿਨੇ ਚਲਾਉਣਾ ਹੈ ਸਰਕਾਰ ਨੇ ਸਰਕਾਰ ਚੁਣੀ ਕਿਨੇ ਆਪਾਂ ਤੇ ਫਿਰ ਕਸੂਰਵਾਰ ਕੌਣ ਹੈ ਆਪਾਂ ਕਿਉਂ ਕਸੂਰਵਾਰ ਹੈ ਜਿੰਦਾਬਾਦ ਮੁਰਦਾਬਾਦ ਆ ਕਰਤਾਰ ਇੱਧਰ ਹੈ ਤੇ ਜਰਨਲ ਇੱਧਰ ਹੈ ਆ ਹਿੰਦੂ ਹੈ ਆ ਸਿੱਖ ਹੈ ਆ ਦਲਿਤ ਹੈ ਆ ਜੱਟ ਹੈ ਓਏ ਵੰਡੀਆਂ ਪਾਉਂਦੇ ਨੇ ਤੁਹਾਡੇ ਕਾਂ ਜੋ ਤੁਸੀਂ ਅਸਲ ਮੁੱਦਿਆਂ ਤੇ ਨਾਓ ਅਸਲ ਨੀਤੀਆਂ ਤੇ ਨਾਓ ਬਿਹਾਰ ਅਰਗੇ ਸੂਬੇ ਨੇ ਕਹਿਤਾ ਕਿ ਡੋਮੀਨਸੇਲ ਹੋਵੇ ਰਾਜਸਥਾਨ ਨੇ ਕਾਨੂੰਨ 1962 ਚ ਬਣਾਤਾ ਹਿਮਾਚਲ ਨੇ 72 ਚ ਬਣਾਤਾ ਕੋਈ ਬਾਹਰਲਾ ਬੰਦਾ ਉੱਤੇ ਜ਼ਮੀਨ ਨਹੀਂ ਖਰੀਦ ਸਕਦਾ ਤੇ ਸਾਡੇ ਕੀ ਹੋੜਿਆ ਸ਼ਾਮਲਾਟ ਜਿਹੜਾ ਮਰਜੀ ਆਉਂਦਾ ਜ਼ਮੀਨ ਖਰੀਦੀ ਜਾਂਦਾ ਕੌਣ ਰੋਕੂਗਾ ਆ ਫੈਕਟਰੀ ਆ ਲੈਂਡ ਪੂਲਿੰਗ ਇਹ ਖੇਤੀਬਾੜੀ ਦਾ ਸੂਬਾ ਇੱਕ ਕਰੋੜ ਤੇ 3 ਲੱਖ ਏਕੜ ਜ਼ਮੀਨ ਹੈ ਜਿਹੜੀ ਸਾਡੀ ਵਾਹੀ ਵਾਲੀ ਹੈ ਇਕੱਲੀ ਭਾਰਤ ਮਾਲਾ 50 ਹਜ਼ਾਰ ਏਕੜ ਲੈ ਗਈ ਕਿੰਨੀਆਂ ਫੈਕਟਰੀਆਂ ਬਣ ਗਈਆਂ ਦੱਸੋ ਤੁਹਾਡੀ ਖੇਤੀਬਾੜੀ ਕਿੱਥੇ ਰਹੇਗੀ ਸਭ ਤੋਂ ਵੱਡਾ ਰੋਜ਼ਗਾਰ ਖੇਤੀਬਾੜੀ ਹੈ ਇੱਕ ਇੱਕ ਘਰ ਪਾਲਦਾ ਹੈ ਜੇ ਉਹ ਫਰੀ ਹੋ ਗਏ ਜਿਹੜੇ ਬੰਦੇ ਜ਼ਮੀਨ ਵੇਚ ਦਿੰਦੇ ਮੈਂ ਤੁਹਾਨੂੰ ਦੱਸ ਦਿਆਂ ਆਪਦੀ ਇੱਜ਼ਤ ਵੇਚਣਗੇ ਥੋਡੀ ਔਕਾਤ ਨਹੀਂ ਰਹਿਣੀ ਥੋਡੀ ਇੱਜ਼ਤ ਨਹੀਂ ਰਹਿਣੀ ਜੇ ਐਡਾ ਮਾੜਾ ਧੰਦਾ ਹੈ ਬੈਲ ਗੇਟ ਦੁਨੀਆ ਦਾ ਸਭ ਤੋਂ ਅਮੀਰ ਆਦਮੀਆਂ ਚੋਂ ਇੱਕ ਹੈ ਪਤਾ ਉਹਦੇ ਕੋਲੇ ਕਿੰਨੀ ਜ਼ਮੀਨ ਹੈ 7.5 ਲੱਖ ਏਕੜ ਜੇ ਐਡਾ ਮਾੜਾ ਕੰਮ ਹੈ ਤਾ ਦੁਨੀਆਂ ਦਾ ਸਭ ਤੋਂ ਅਮੀਰ ਸਾਢੇ 7 ਲੱਖ ਏਕੜ ਜ਼ਮੀਨ ਕਿਉਂ ਲਈ ਬੈਠਾ ਹੈ ਅਡਾਨੀ ਕਿਉਂ ਖਰੀਦੀ ਜਾਂਦੇ ਨੇ ਸਿਰਫ ਇਸ ਲਈ ਕਿ ਤੁਹਾਡੀ ਅਣਖ ਤੁਹਾਡਾ ਹੰਮੇ ਤੁਹਾਡਾ ਗਰੂਰ ਜ਼ਮੀਨ ਨਾਲ ਜੁੜਿਆ ਥੋਥੋ ਜ਼ਮੀਨ ਲੈ ਕੇ ਤੁਹਾਡੀ ਧੌਣ ਨੀਵੀਂ ਕਰਨਾ ਚਾਹੁੰਦੇ ਨੇ ਕੀ ਇਹ ਹੋਣ ਦੇਉਗੇ ਜਿਹਦੇ ਲਈ ਗੁਰੂਆਂ ਨੇ ਸਾਡੇ ਸ਼ਹੀਦਾਂ ਨੇ ਕੂੜ ਬਹਾਇਆ ਪਸੀਨਾ ਬਹਾਇਆ ਦੇ ਦੇਉਂਗੇ ਯਾਰ